ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਆਪਣਾ Babbu Ghuman। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਸ਼ਹੀਦ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲੇ ਬਾਰੇ। ਪਹਿਲਾਂ ਤਾਂ ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ ਵਾਂ ਵੀ ਕੱਲ੍ਹ ਨੂੰ ਕਿਸੇ ਵੀ ਗੱਲ ਤੇ ਵਾਦ ਵਿਵਾਦ ਨਾ ਬਣੇ ਵੀ ਇਹ ਘੋਣ ਮੌਣ ਹੈ ਜੀ, ਇਹ ਦਾੜ੍ਹੀ ਕੇਸ ਨਹੀਂ ਰੱਖਿਆ ਵੀ ਇਹ ਸਿੰਘਾਂ ਦੀ ਗੱਲ ਨਹੀਂ ਕਰ ਸਕਦਾ। ਤਾਂ ਆਪਾਂ ਨੇ ਭਾਈ ਗੁਰਜੰਟ ਸਿੰਘ ਜੀ ਦੇ ਬਾਰੇ ਗੱਲ ਕਰਨੀ ਹੈ। ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲੇ ਇੱਕ ਖਾੜਕੂ ਜਰਨੈਲ ਹੋਇਆ, ਬਹੁਤ ਹੀ ਚੜ੍ਹਦੀ ਕਲਾ ਦਾ ਸਿੰਘ ਸੀਗਾ। ਜੋ ਉਹਨਾਂ ਨੇ ਕਾਰਨਾਮੇ ਕੀਤੇ ਗੁਰਜੰਟ ਸਿੰਘ ਜੀ ਨੇ, ਸ਼ਾਇਦ ਉਹ ਕੋਈ ਇਨਸਾਨ ਨਹੀਂ ਕਰ ਸਕਦਾ ਜਲਦੀ ਜਲਦੀ। ਉਹਨਾਂ ਨੇ ਇੱਕ ਰੋਮਾਨੀਆ ਦਾ ਰਾਜਦੂਤ ਅਗਵਾ ਕੀਤਾ ਸੀਗਾ, ਤਾਂ ਉਹ ਰਾਜਦੂਤ ਰਾਡੂ ਜਿਹੜਾ ਅਗਵਾ ਕੀਤਾ ਸੀਗਾ, ਉਹਨੂੰ ਅਗਵਾ ਕਰਕੇ ਪੰਜਾਬ ਲੈ ਕੇ ਆਏ ਸੀਗੇ ਉਹ। ਤਾਂ ਉਹਨਾਂ ਨੇ ਸਰਕਾਰ ਦੇ ਅੱਗੇ ਡਿਮਾਂਡ ਰੱਖੀ ਸੀਗੀ ਵੀ ਭਾਈ ਜਿੰਦੇ ਸੁੱਖੇ ਨੂੰ ਛੁਡਾਇਆ ਜਾਵੇ, ਵੀ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖੇ ਨੂੰ ਰਿਹਾ ਕੀਤਾ ਜਾਵੇ, ਜੋ ਕਿ ਪੂਨੇ ਜੇਲ੍ਹ ਵਿੱਚ ਬੰਦ ਸੀਗੇ। ਤਾਂ ਚਲੋ ਸਰਕਾਰ ਨੇ ਉਹਨਾਂ ਦੀ ਡਿਮਾਂਡ ਤਾਂ ਨਹੀਂ ਮੰਨੀ ਹੈਗੀ, ਪਰ ਰਾਡੂ ਡੇਢ ਮਹੀਨਾ ਸਿੰਘਾਂ ਨਾਲ ਰਿਹਾ ਪੰਜਾਬ 'ਚ ਅਲੱਗ-ਅਲੱਗ ਥਾਵਾਂ ਤੇ। ਤਾਂ ਉਹ ਮਤਲਬ ਵੀ ਸਿੰਘਾਂ ਨਾਲ ਇੰਨਾ ਘੁਲ ਮਿਲ ਗਿਆ, ਉਹਨੂੰ ਇੰਨਾ ਪਿਆਰ ਸਤਿਕਾਰ, ਉਹਦੀ ਇੰਨੀ ਇੱਜ਼ਤ ਉਹਨੂੰ ਮਿਲੀ ਵੀ ਉਹ ਦੁਬਾਰਾ ਜਾਣ ਨੂੰ ਤਿਆਰ ਹੀ ਨਹੀਂ ਸੀ ਆਪਣੇ ਘਰੇ। ਡੇਢ ਮਹੀਨਾ ਸਿੰਘਾਂ ਨਾਲ ਰਿਹਾ, ਉਹਨੂੰ ਟਾਈਮ ਟੂ ਟਾਈਮ ਖਾਣਾ ਦੇਣਾ, ਉਹਨੂੰ ਦਵਾਈਆਂ ਲਿਆ ਕੇ ਮੈਡੀਸਿਨ ਦੇਣੀ, ਜਾਂ ਮੰਨ ਲਓ ਉਹਦੇ ਖਾਣ ਪੀਣ ਦਾ ਹੋਰ ਧਿਆਨ ਰੱਖਣਾ, ਕਿਉਂਕਿ ਦੂਜੇ ਦੇਸ਼ ਦਾ ਸੀਗਾ ਉਹ, ਮੀਟ ਸ਼ਰਾਬ ਦਾ ਵੀ ਸੇਵਨ ਕਰਦਾ ਸੀਗਾ, ਸਿਗਰਟ ਦਾ ਵੀ ਸੇਵਨ ਕਰਦਾ ਸੀਗਾ। ਤਾਂ ਡੇਢ ਮਹੀਨੇ ਬਾਅਦ ਜਦੋਂ ਕਹਿੰਦੇ ਵੀ ਸਿੰਘਾਂ ਨੇ ਉਹਨੂੰ ਘਰੇ ਛੱਡਣਾ ਚਾਹਿਆ, ਤਾਂ ਉਹ ਮੰਨ ਲਓ ਜਾਣ ਨੂੰ ਤਿਆਰ ਨਹੀਂ ਸੀ। ਉਹ ਕਹਿੰਦੇ ਵੀ ਗਲ ਲੱਗ ਲੱਗ ਕੇ ਰੋਂਦਾ ਸੀਗਾ। ਤਾਂ ਉਮਰ ਦਾ ਵੀ ਉਹ ਪੰਜਾਹ ਸਾਲ ਤੋਂ ਪਲੱਸ ਉਹਦੀ ਉਮਰ ਸੀਗੀ। ਜਦੋਂ ਘਰੇ ਗਿਆ ਤਾਂ ਉਹਦੇ ਪੱਗ ਬੰਨ੍ਹੀ ਹੋਈ ਸੀਗੀ, ਪੱਗ ਬੰਨ੍ਹੀ ਕਰਕੇ ਉਹਦੇ ਸਿਕਿਉਰਿਟੀ ਵਾਲਿਆਂ ਨੇ ਉਹਨੂੰ ਪਛਾਣਿਆ ਹੈਗਾ। ਜਦੋਂ ਪੱਤਰਕਾਰਾਂ ਨੇ ਸਿੰਘਾਂ ਬਾਰੇ ਪੁੱਛਿਆ ਤਾਂ ਉਹ ਕਹਿੰਦਾ ਵੀ ਉਹ ਤਾਂ ਬਹੁਤ ਵਧੀਆ ਇਨਸਾਨ ਨੇ, ਬਹੁਤ ਆਪਦੇ ਹੱਕਾਂ ਦੀ ਲੜਾਈ ਲੜਦੇ ਨੇ, ਸਰਕਾਰ ਨੂੰ ਇਹ ਡਿਮਾਂਡ ਮੰਗ ਮੰਨ ਲੈਣੀ ਚਾਹੀਦੀ ਹੈ। ਉਹਨੇ ਬਹੁਤ ਹੀ ਸਿੰਘਾਂ ਦੀ ਤਾਰੀਫ ਕੀਤੀ ਜਾ ਕੇ। ਭਾਈ ਮਨਜਿੰਦਰ ਸਿੰਘ ਈਸੀ ਜਿਉਂਦੇ ਜਾਗਦੇ ਨੇ, ਜੋ ਕਿ ਉਸ ਟਾਈਮ ਅਗਵਾ ਕਰਨ ਦੇ ਵਿੱਚ ਸੀਗੇ ਉਹ। ਬਹੁਤ ਹੀ ਉਹਨੇ ਜਾ ਕੇ ਸਿੰਘਾਂ ਦੀ ਸ਼ਲਾਘਾ ਕੀਤੀ ਵੀ ਸਿੰਘ ਬਹੁਤ ਵਧੀਆ ਆਪਦੀ ਆਜ਼ਾਦੀ ਵਾਸਤੇ ਲੜ ਰਹੇ ਨੇ। ਸਿੰਘ ਕਿਸੇ ਦੇ ਗੁਰਜੰਟ ਸਿੰਘ ਬਹੁਤ ਮਹਾਨ ਜਰਨੈਲ ਹੋਇਆ, ਬਹੁਤ ਸੂਰਮਾ ਯੋਧਾ ਹੋਇਆ। ਅੱਜ ਕੱਲ੍ਹ ਕੁਝ ਲੋਕ ਉਹਨਾਂ ਨੂੰ ਸਿੰਘਾਂ ਨੂੰ ਮਾੜਾ ਕਹਿੰਦੇ ਨੇ, ਪਰ ਉਹ ਕਿਸੇ ਧਰਮ ਦੇ ਵਿਰੁੱਧ ਨਹੀਂ ਸੀ। ਉਹਨਾਂ ਨੇ ਹਿੰਦੂਆਂ ਨੂੰ ਹੀ ਆਪਣੇ ਘਰਾਂ 'ਚ ਵਸਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਪੰਜਾਬ ਨੂੰ ਛੱਡ ਕੇ ਜਾਂਦੇ ਸੀਗੇ। ਇੱਕ ਚੂੜ ਚੱਕ ਦੇ ਹਿੰਦੂ ਸੀਗੇ, ਉਹ ਅਗਵਾ ਕੀਤੇ ਸੀ ਗੁਰਜੰਟ ਸਿੰਘ ਹੋਣਾਂ ਨੇ। ਉਹ ਅਗਲੀ ਆਪਾਂ ਕਹਾਣੀ ਦੇ ਵਿੱਚ ਜ਼ਰੂਰ ਆਪਾਂ ਗੱਲ ਕਰਾਂਗੇ। ਉਹ ਬੰਦਿਆਂ ਨੇ ਇੰਟਰਵਿਊ ਵੀ ਪਾਈ ਆ, ਉਹ ਕਹਿੰਦੇ ਵੀ ਅਸੀਂ ਉਹਨਾਂ ਕੋਲੇ ਰਹੇ ਸੀਗੇ, ਸਾਨੂੰ ਪੁਲਿਸ ਵਾਲੇ ਕਹਿੰਦੇ ਵੀ ਆਏ ਨੂੰ ਪੁੱਛਦੇ ਵੀ ਤੁਹਾਨੂੰ ਰੱਖਿਆ ਕਿੱਥੇ ਸੀਗਾ ਜਾਂ ਤੁਹਾਨੂੰ ਖਾਣ ਪੀਣ ਨੂੰ ਕੀ ਦਿੰਦੇ ਸੀਗੇ। ਕਹਿੰਦਾ ਅਸੀਂ ਕਿਹਾ ਵੀ ਤੁਸੀਂ ਉਹ ਦੇ ਹੀ ਨਹੀਂ ਸਕਦੇ ਵੀ ਜੋ ਸਾਨੂੰ ਸਿੰਘਾਂ ਨੇ ਖਾਣ ਪੀਣ ਵਾਸਤੇ ਸਾਡੀ ਸੇਵਾ ਕੀਤੀ ਹੈ। ਉਹ ਆਪਾਂ ਅਗਲੀ ਕਹਾਣੀ ਵਿੱਚ ਜ਼ਰੂਰ ਪਾਵਾਂਗੇ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।